ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਅਧਿਕਾਰੀਆਂ ਨੇ ਦਿੱਤੀ ਜਾਣਕਾਰੀ, ਕੁਝ ਨਿਵਾਸੀ ਬ੍ਰਿਟਿਸ਼ ਕੋਲੰਬੀਆ ਦੀ ਜੰਗਲੀ ਅੱਗ ਦੇ ਅਮਲੇ ਦੇ ਕੰਮਾਂ 'ਚ ਪਾ ਰਹੇ ਵਿਘਨ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵਾਈਲਡ ਫਾਇਰ ਤੋਂ ਨਿਕਾਸੀ ਦੇ ਆਦੇਸ਼ਾਂ ਦਾ ਵਿਸਥਾਰ, ਵਾਈਲਡ ਫਾਇਰ ਸਰਵਿਸ ਸੂਬੇ ਭਰ ਦੇ ਵਿੱਚ ਸਰਗਰਮ। Seasonal Layoff ਲਈ ਤਿਆਰੀ ਕਰ ਰਹੇ ਰੁਜ਼ਗਾਰਦਾਤਾ, ਮਾਹਿਰਾਂ ਨੇ ਕਿਹਾ ਕਰਮਚਾਰੀਆਂ ਦੀ ਸਹਿਮਤੀ ਦੀ ਵੀ ਲੋੜ। ਭਾਰਤੀ ਵਿਦਿਆਰਥੀਆਂ ਦੇ ਨਾਲ ਵਿਤਕਰਾ ਕਰ ਰਹੀ ਕੈਨੇਡਾ ਸਰਕਾਰ, ਨਹੀਂ ਦਿੱਤੇ ਜਾ ਰਹੇ ਵੀਜ਼ੇ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਦੇ ਕੁਝ ਅਧਿਕਾਰੀਆਂ ਨੇ ਬਲ ਰਹੀ ਜੰਗਲੀ ਅੱਗ ਦੇ ਵਿਚਾਲੇ ਇੱਕ ਤਾਜ਼ਾ ਬਿਆਨ ਦਿੱਤਾ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਕੁਝ ਨਿਵਾਸੀ ਅਜਿਹੇ ਨੇ ਜੋ ਬ੍ਰਿਟਿਸ਼ ਕੋਲੰਬੀਆ ਦੀ ਫਾਇਰ ਫਾਈਟਰਸ ਦੇ ਅਮਲੇ ਦੇ ਕੰਮਾਂ ਵਿੱਚ ਰੁਕਾਵਟਾਂ ਬਣ ਰਹੇ ਨੇ। ਸੈਂਟਰਲ ਕੁਟੇਨੇ ਦੇ ਖੇਤਰੀ ਜ਼ਿਲ੍ਹੇ ਦਾ ਕਹਿਣਾ ਹੈ ਕਿ ਕੁਝ ਲੋਕ ਜਿਨ੍ਹਾਂ ਨੇ ਨਿਕਾਸੀ ਦੇ ਆਦੇਸ਼ਾਂ ਦੀ ਅਣਦੇਖੀ ਕੀਤੀ ਹੈ, ਉਹ ਫਾਇਰ ਫਾਈਟਰਸ ਦੇ ਕੰਮ ਵਿੱਚ ਕਈ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਖੜੀਆਂ ਕਰ ਰਹੇ ਨੇ। ਸੈਂਟਰਲ ਕੁਟੇਨ ਦੇ ਖੇਤਰੀ ਜ਼ਿਲ੍ਹੇ ਦਾ ਕਹਿਣਾ ਹੈ ਕਿ ਇਸ ਨੂੰ ਰਿਪੋਰਟਾਂ ਪ੍ਰਾਪਤ ਹੋਈਆਂ ਨੇ ਕਿ ਨਿਕਾਸੀ ਦੇ ਆਦੇਸ਼ਾਂ ਦੇ ਬਾਵਜੂਦ ਸਲੋਕਨ ਝੀਲ ਦੇ ਜੰਗਲੀ ਅੱਗ ਕੰਪਲੈਕਸ ਵਿੱਚ ਰਹਿਣ ਦੀ ਚੋਣ ਕਰਨ ਵਾਲੇ ਵਸਨੀਕ ਅੱਗ ਬੁਝਾਉਣ ਵਾਲਿਆਂ ਦੇ ਰਾਹ ਵਿੱਚ ਆ ਰਹੇ ਨੇ। ਸੋਸ਼ਲ ਮੀਡੀਆ ਤੇ ਇੱਕ ਪੋਸਟ ਵਿੱਚ ਖੇਤਰੀ ਜ਼ਿਲ੍ਹੇ ਨੇ ਵਸਨੀਕਾਂ ਨੂੰ ਖਾਲੀ ਕੀਤੇ ਖੇਤਰ ਦੇ ਅੰਦਰ ਹੋਰ ਸਥਾਨਾਂ ਦੀ ਯਾਤਰਾ ਨਾ ਕਰਨ ਦੇ ਲਈ ਕਿਹਾ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਜਦਕਿ ਫਾਇਰ ਕਰਮਚਾਰੀ ਜੰਗਲੀ ਅੱਗ ਤੋਂ ਲੋਕਾਂ ਅਤੇ ਢਾਂਚਿਆਂ ਨੂੰ ਬਚਾਉਣ ਲਈ ਸੁਰੱਖਿਆ ਲਾਈਨਾਂ ਅਤੇ ਗਾਰਡਾਂ ਨੂੰ ਸਥਾਪਿਤ ਕਰਨ ਲਈ ਕੰਮ ਕਰ ਰਹੇ ਨੇ, ਇਹ ਜ਼ਰੂਰੀ ਹੈ ਕਿ ਜਨਤਾ ਇਹਨਾਂ ਖਤਰਨਾਕ ਖੇਤਰਾਂ ਵਿੱਚ ਦਖਲਅੰਦਾਜ਼ੀ ਜਾਂ ਫਿਰ ਦਾਖਲਾ ਨਾ ਲਵੇ। ਇਹ ਨਾ ਸਿਰਫ ਵਿਅਕਤੀ ਦੀ ਆਪਣੀ ਸੁਰੱਖਿਆ ਨੂੰ ਖਤਰੇ ਵਿੱਚ ਪਾਉਂਦਾ ਹੈ, ਬਲਕਿ ਇਹ ਫਾਇਰ ਕਰਮਚਾਰੀਆਂ ਨੂੰ ਵੀ ਹੌਲੀ ਕਰ ਦਿੰਦਾ ਹੈ ਅਤੇ ਉਹਨਾਂ ਦੀ ਸੁਰੱਖਿਆ ਨੂੰ ਵੀ ਜੋਖਮ ਵਿੱਚ ਪਾ ਦਿੰਦਾ ਹੈ। ਜ਼ਿਲ੍ਹੇ ਦੇ ਐਮਰਜੈਂਸੀ ਆਪਰੇਸ਼ਨ ਸੈਂਟਰ ਦੇ ਸੂਚਨਾ ਅਧਿਕਾਰੀ ਸ਼੍ਰੀ ਵਰਡੇਨ ਦਾ ਕਹਿਣਾ ਹੈ ਕਿ ਜਿਹੜੇ ਲੋਕ ਘਰ ਖਾਲੀ ਕਰਨ ਤੋਂ ਇਨਕਾਰ ਕਰਦੇ ਨੇ, ਉਹਨਾਂ ਨੂੰ ਆਪਣੀਆਂ ਜਾਇਦਾਦਾਂ ਦੇ ਅੰਦਰ ਹੀ ਰਹਿਣਾ ਚਾਹੀਦਾ ਹੈ। ਉਹਨਾਂ ਨੇ ਸਰਕਾਰੀ ਮੀਡੀਆ ਨੂੰ ਦੱਸਿਆ ਕਿ ਉਹਨਾਂ ਨੂੰ ਸ਼ਹਿਰ ਦੇ ਦੁਆਲੇ ਘੁੰਮਣਾ ਨਹੀਂ ਚਾਹੀਦਾ, ਉਹਨਾਂ ਨੂੰ ਉਸ ਜਾਇਦਾਦ ਦੇ ਵਿੱਚ ਰਹਿਣਾ ਚਾਹੀਦਾ ਹੈ ਜੋ ਉਹਨਾਂ ਦੇ ਨਾਲ ਜੁੜੀ ਹੋਈ ਹੈ ਅਤੇ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਉਹ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਹਿਣ। ਦੱਖਣ ਪੂਰਬੀ ਬ੍ਰਿਟਿਸ਼ ਕੋਲੰਬੀਆ ਵਿੱਚ ਇੱਕ ਹਜ਼ਾਰ ਤੋਂ ਵੱਧ ਜਾਇਦਾਦਾਂ ਦੇ ਵਸਨੀਕਾਂ ਨੂੰ ਘਰ ਛੱਡਣ ਲਈ ਕਿਹਾ ਗਿਆ ਹੈ। ਬਹੁਤ ਸਾਰੇ ਖੇਤਰ ਨਿਯੰਤਰਣ ਤੋਂ ਬਾਹਰ ਜੰਗਲ ਦੀ ਅੱਗ ਦੇ ਨਾਲ ਜੂਝ ਰਹੇ ਨੇ। ਨਿਕਾਸੀ ਦੇ ਆਦੇਸ਼ ਸਲੋਕਨ ਦੇ ਪਿੰਡ ਅਤੇ ਨਾਲ ਲੱਗਦੇ ਕਈ ਖੇਤਰਾਂ ਨੂੰ ਕਵਰ ਕਰਦੇ ਨੇ।
ਹਾਈਵੇ ਛੇ ਅਜੇ ਵੀ ਸਿਲਵਰਟਨ ਤੋਂ ਸਲੋਕਨ ਦੇ ਬਿਲਕੁਲ ਦੱਖਣ ਤੱਕ ਦੋਵਾਂ ਦਿਸ਼ਾਵਾਂ ਵਿੱਚ ਬੰਦ ਹੈ। ਬ੍ਰਿਟਿਸ਼ ਕੋਲੰਬੀਆ ਵਿੱਚ ਲਗਭਗ ਤਿੰਨ ਸੌ ਤੀਹ ਜੰਗਲੀ ਅੱਗਾਂ ਸਰਗਰਮ ਨੇ। ਬ੍ਰਿਟਿਸ਼ ਕੋਲੰਬੀਆ ਦੇ ਮੁਤਾਬਿਕ ਸ਼ਨੀਵਾਰ ਦੁਪਹਿਰ ਤੱਕ ਵਾਈਲਡ ਫਾਇਰ ਸਰਵਿਸ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਬਿਜਲੀ ਨਾਲ ਸ਼ੁਰੂ ਹੋ ਚੁੱਕੀਆਂ ਨੇ। ਸੇਵਾ ਦਾ ਕਹਿਣਾ ਹੈ ਕਿ ਲੰਮੇ ਵੀਕਐਂਡ ਦੌਰਾਨ ਸੋਲਾਂ ਸੌ ਤੋਂ ਵੱਧ ਕਰਮਚਾਰੀ ਪੂਰੇ ਸੂਬੇ ਵਿੱਚ ਵਾਈਲਡ ਫਾਇਰ ਦਾ ਜਵਾਬ ਦੇ ਰਹੇ ਨੇ। ਐਨਵਾਇਰਮੈਂਟ ਕੈਨੇਡਾ ਨੇ ਦੱਖਣੀ ਅਤੇ ਤੱਟਵਰਤੀ ਬੀਸੀ ਦੇ ਭਾਈਚਾਰਿਆਂ ਲਈ ਵੀਹ ਤੋਂ ਵੱਧ ਗਰਮੀ ਦੀਆਂ ਚੇਤਾਵਨੀਆਂ ਜਾਰੀ ਕੀਤੀਆਂ ਨੇ। ਸ਼ਨੀਵਾਰ ਦੀ ਇੱਕ ਸਥਿਤੀ ਰਿਪੋਰਟ ਵਿੱਚ B C W S ਦਾ ਕਹਿਣਾ ਹੈ ਕਿ ਉਹ ਅੱਗ ਦੀਆਂ ਸਥਿਤੀਆਂ ਨੂੰ ਪ੍ਰਭਾਵਿਤ ਕਰਨ ਲਈ ਗਰਮ ਅਤੇ ਹਵਾ ਵਾਲੇ ਮੌਸਮ ਦੀ ਉਮੀਦ ਕਰ ਰਹੇ ਨੇ। ਇਸ ਨੇ ਬ੍ਰਿਟਿਸ਼ ਕੋਲੰਬੀਆ ਦੇ ਦੱਖਣੀ ਤੀਜੇ ਹਿੱਸੇ ਨੂੰ ਵੀ ਜੋੜਿਆ ਹੈ। ਦਿਨ ਵਿੱਚ ਖੁਸ਼ਕ ਬਿਜਲੀ ਅਤੇ ਤੇਜ਼ ਸਥਾਨਕ ਹਵਾਵਾਂ ਦੇਖਣ ਦੀ ਉਮੀਦ ਹੈ। ਗਰਮ ਸਥਿਤੀਆਂ ਉੱਤਰ ਵੱਲ ਫੈਲਣ ਦੀ ਵੀ ਉਮੀਦ ਕੀਤੀ ਜਾ ਰਹੀ ਹੈ। ਅਤੇ ਐਤਵਾਰ ਨੂੰ ਕਿਹਾ ਗਿਆ ਕਿ ਭਵਿੱਖਬਾਣੀ ਕਰਨ ਵਾਲੇ ਉੱਤਰ ਤੋਂ ਠੰਡੇ ਮੋਰਚੇ ਦੇ ਆਉਣ ਦੀ ਭਵਿੱਖਬਾਣੀ ਕੀਤੀ ਜਾ ਰਹੀ ਹੈ ਅਤੇ ਇਸ ਦੇ ਨਤੀਜੇ ਵਜੋਂ ਸੂਬੇ ਦੇ ਕੁਝ ਹਿੱਸਿਆਂ ਵਿੱਚ ਹਲਕੀ ਬਾਰਿਸ਼ ਦੇ ਨਾਲ ਗਰਜ ਵਾਲਾ ਤੂਫਾਨ ਵੀ ਆ ਸਕਦਾ ਹੈ। ਵੈਬਸਾਈਟ ਦੇ ਉੱਤੇ ਨੈਚੁਰਲ ਰਿਸੋਰਸ ਕੈਨੇਡਾ ਦਾ ਕਹਿਣਾ ਹੈ ਕਿ ਮਨੁੱਖੀ ਕਾਰਨ ਹੋਣ ਵਾਲੀ ਜਲਵਾਯੂ ਵਾਰਮਿੰਗ ਗਰਮ ਅਤੇ ਖੁਸ਼ਕ ਮੌਸਮ ਨੂੰ ਅਕਸਰ ਵਾਪਰਨ ਲਈ ਪ੍ਰੇਰਿਤ ਕਰੇਗੀ, ਜਿਸ ਨਾਲ ਅਜਿਹੀਆਂ ਸਥਿਤੀਆਂ ਪੈਦਾ ਹੋਣਗੀਆਂ ਜੋ ਵਾਈਲਡ ਫਾਇਰ ਨੂੰ ਜ਼ਿਆਦਾ ਸੰਭਾਵਿਤ ਬਣਾਉਂਦੀਆਂ ਨੇ। ਖੋਜਕਰਤਾਵਾਂ ਨੂੰ ਇਹ ਵੀ ਉਮੀਦ ਹੈ ਕਿ ਜਲਵਾਯੂ ਤਬਦੀਲੀ ਬਿਜਲੀ ਦੀ ਗਤੀਵਿਧੀ ਵਿੱਚ ਵਾਧਾ ਕਰੇਗੀ। ਬ੍ਰਿਟਿਸ਼ ਕੋਲੰਬੀਆ ਦੇ ਦੱਖਣੀ ਅੰਦਰੂਨੀ ਹਿੱਸੇ ਵਿੱਚ ਜੰਗਲੀ ਅੱਗ ਤੋਂ ਨਿਕਾਸੀ ਦੇ ਆਦੇਸ਼ਾਂ ਦਾ ਵਿਸਥਾਰ ਕੀਤਾ ਗਿਆ ਹੈ। ਵਾਈਲਡ ਫਾਇਰ ਸਰਵਿਸ ਸੂਬੇ ਦੇ ਬਹੁਤ ਸਾਰੇ ਹਿੱਸਿਆਂ ਵਿੱਚ ਬਿਜਲੀ ਦੀ ਗਤੀਵਿਧੀ ਵਿੱਚ ਵਾਧਾ ਕਰਨ ਦੀ ਤਿਆਰੀ ਕਰ ਰਹੀ ਹੈ। ਜੁਲਾਈ ਦੇ ਅਖੀਰ ਵਿੱਚ ਜੈਸਪਰ ਜੰਗਲ ਦੀ ਅੱਗ ਸ਼ੁਰੂ ਹੋਈ ਤਾਂ ਫਿਰ ਡੋਨਾ ਹੈਮਿਲਟਨ ਦਾ ਰਿਜ਼ੋਰਟ ਪੱਛਮ ਵੱਲ ਜਾਣ ਵਾਲੇ ਲੋਕਾਂ ਦੇ ਨਾਲ ਭਰ ਗਿਆ ਤੇ ਫਿਰ ਅਚਾਨਕ ਖਾਲੀ ਹੋ ਗਿਆ। ਉਸ ਦਾ ਕਹਿਣਾ ਹੈ ਕਿ ਯਾਤਰੀ ਆਮ ਤੌਰ ਤੇ ਯਾਤਰਾਵਾਂ ਤੇ ਰਿਜ਼ੋਰਟ ਤੇ ਠਹਿਰਦੇ ਸੀ, ਜਿਸ ਵਿੱਚ ਬੈਂਫ ਅਲਬਰਟਾ ਅਤੇ ਗੋਲਡਨ ਬ੍ਰਿਟਿਸ਼ ਕੋਲੰਬੀਆ ਵੀ ਸ਼ਾਮਿਲ ਸੀ, ਪਰ ਹਾਈਵੇ ਬੰਦ ਹੋਣ ਕਾਰਨ ਅਤੇ ਜੰਗਲ ਦੀ ਅੱਗ ਨੇ ਸੈਲਾਨੀਆਂ ਨੂੰ ਇੱਥੇ ਰੋਕ ਕੇ ਰੱਖਿਆ ਹੋਇਆ ਸੀ। ਬ੍ਰਿਟਿਸ਼ ਕੋਲੰਬੀਆ ਦੇ ਦੱਖਣੀ ਅੰਦਰੂਨੀ ਹਿੱਸੇ ਵਿੱਚ ਦੋ ਨਿਯੰਤਰਣ ਤੋਂ ਬਾਹਰ ਜੰਗਲੀ ਅੱਗਾਂ ਨੇ ਅਧਿਕਾਰੀਆਂ ਨੂੰ ਲਗਭਗ ਸੌ ਜਾਇਦਾਦਾਂ ਤੋਂ ਲੋਕਾਂ ਨੂੰ ਖਾਲੀ ਕਰਨ ਦੇ ਆਦੇਸ਼ ਜਾਰੀ ਕਰਨ ਲਈ ਮਜਬੂਰ ਕਰ ਦਿੱਤਾ ਹੈ। ਥੌਮਸਨ ਨਿਕੋਲਾ ਰੀਜਨਲ ਡਿਸਟ੍ਰਿਕਟ ਨੇ ਸ਼ੈਟਲੈਂਡ ਕ੍ਰੀਕ ਜੰਗਲ ਦੀ ਅੱਗ ਦੇ ਲਗਾਤਾਰ ਵਾਧੇ ਕਾਰਨ ਟਰਨਿਪ ਲੇਕ ਵਿਖੇ ਮਨੋਰੰਜਨ ਕੈਬਿਨਾਂ ਸਮੇਤ ਲਿਟਨ ਦੇ ਉੱਤਰ ਵਿੱਚ ਇੱਕ ਦੂਰ ਦੁਰਾਡੇ ਖੇਤਰ ਵਿੱਚ ਅਠਾਸੀ ਸੰਪਤੀਆਂ ਦੇ ਨਿਵਾਸੀਆਂ ਅਤੇ ਮਾਲਕਾਂ ਲਈ ਬੀਤੇ ਦਿਨ ਨਿਕਾਸੀ ਦੇ ਆਦੇਸ਼ ਜਾਰੀ ਕੀਤੇ।
ਖੇਤਰੀ ਜ਼ਿਲ੍ਹੇ ਨੇ ਐਤਵਾਰ ਨੂੰ ਇੱਕ ਬਿਆਨ ਵਿੱਚ ਕਿਹਾ ਕਿ ਨਿਕਾਸੀ ਦੇ ਆਦੇਸ਼ ਸ਼ੈਟਲੈਂਡ ਕ੍ਰੀਕ ਜੰਗਲੀ ਅੱਗ ਕਾਰਨ ਜੀਵਨ ਸੁਰੱਖਿਆ ਨੂੰ ਤੁਰੰਤ ਖਤਰੇ ਦੇ ਕਾਰਨ ਜਾਰੀ ਕੀਤੇ ਗਏ ਸਨ। ਖੇਤਰੀ ਜ਼ਿਲ੍ਹੇ ਲਈ ਕਮਿਊਨਿਟੀ ਅਤੇ ਐਮਰਜੈਂਸੀ ਸੇਵਾਵਾਂ ਦੇ ਮੈਨੇਜਰ ਕੈਵਿਨ ਸਕ੍ਰੇਪਨੇਕ ਨੇ ਅਨੁਸਾਰ ਸ਼ੈਟਲੈਂਡ ਕ੍ਰੀਕ ਅੱਗ ਲਿਟਨ ਅਤੇ ਬ੍ਰਿਟਿਸ਼ ਕੋਲੰਬੀਆ ਦੇ ਆਸ-ਪਾਸ ਦੇ ਕੁਝ ਖੇਤਰਾਂ ਵੱਲ ਲਗਾਤਾਰ ਵਧ ਰਹੀ ਹੈ, ਉਹ ਪਿੰਡ ਜੋ ਜੂਨ ਦੋ ਹਜ਼ਾਰ ਇੱਕੀ ਵਿੱਚ ਜੰਗਲ ਦੀ ਅੱਗ ਦੇ ਨਾਲ ਤਬਾਹ ਹੋ ਗਿਆ ਸੀ। ਇਸ ਤੋਂ ਇਲਾਵਾ ਲਿਟਨ ਪਿੰਡ ਦੇ ਉੱਤਰ ਵਿੱਚ ਬੋਟਨੀ ਵੈਲੀ ਖੇਤਰ ਵਿੱਚ ਲਗਭਗ ਪੰਜਾਹ ਸੰਪਤੀਆਂ ਇਸ ਸਮੇਂ ਨਿਕਾਸੀ ਦੇ ਆਦੇਸ਼ ਦੇ ਅਧੀਨ ਨੇ। ਸਕ੍ਰੇਪਨੇਕ ਨੇ ਸਰਕਾਰੀ ਮੀਡੀਆ ਨੂੰ ਦੱਸਿਆ, "ਅਸੀਂ ਚਾਹੁੰਦੇ ਸੀ ਕਿ ਉੱਥੋਂ ਦੇ ਲੋਕਾਂ ਨੂੰ ਵੱਧ ਤੋਂ ਵੱਧ ਨੋਟਿਸ ਮਿਲਣ ਤਾਂ ਜੋ ਸਾਨੂੰ ਅੱਗ ਦੇ ਕਾਰਨ ਦੇ ਆਧਾਰ ਤੇ ਕਿਸੇ ਨਿਕਾਸੀ ਆਦੇਸ਼ ਤੇ ਜਾਣ ਦੀ ਲੋੜ ਪਵੇ।" ਸਕ੍ਰੇਪਨੇਕ ਦਾ ਕਹਿਣਾ ਹੈ ਕਿ ਮੌਸਮ ਦੀ ਭਵਿੱਖਬਾਣੀ ਵੀ ਜ਼ਿਆਦਾ ਰਾਹਤ ਨਹੀਂ ਦਿੰਦੀ। ਵਧਦੇ ਤਾਪਮਾਨ, ਵਧਦੀ ਹਵਾ ਦੀ ਗਤੀ ਅਤੇ ਦੱਖਣੀ ਬੀਸੀ ਲਈ ਸੁੱਕੀ ਬਿਜਲੀ ਦੀ ਭਵਿੱਖਬਾਣੀ ਅਗਲੇ ਕੁਝ ਦਿਨਾਂ ਵਾਸਤੇ ਕੀਤੀ ਜਾ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਵਾਈਲਡਫਾਇਰ ਸਰਵਿਸ ਨੇ ਕਿਹਾ ਹੈ ਕਿ ਉਹ ਸੋਮਵਾਰ ਯਾਨੀ ਕਿ ਅੱਜ ਠੰਡੇ ਤਾਪਮਾਨ ਅਤੇ ਤੇਜ਼ ਹਵਾਵਾਂ ਤੋਂ ਬਾਅਦ ਸੂਬੇ ਦੇ ਕੈਰੀਬੂ, ਓਕਾਨਾਗਨ ਅਤੇ ਦੱਖਣ ਪੂਰਬੀ ਖੇਤਰਾਂ ਵਿੱਚ ਬਿਜਲੀ ਦੀ ਗਤੀਵਿਧੀ ਨੂੰ ਵਧਾਉਣ ਦੀ ਤਿਆਰੀ ਕਰ ਰਹੇ ਨੇ। ਓਕਾਨਾਗਨ ਸਿਮਿਲਕਾਮਿਨ ਖੇਤਰੀ ਜ਼ਿਲ੍ਹੇ ਨੇ ਸ਼ਨੀਵਾਰ ਦੇਰ ਰਾਤ ਪ੍ਰਿੰਸਟਨ, ਬੀਸੀ ਦੇ ਦੱਖਣ ਵਿੱਚ ਇੱਕ ਪੇਂਡੂ ਖੇਤਰ ਵਿੱਚ ਕੈਲਸਾਈਟ ਕ੍ਰੀਕ ਜੰਗਲ ਦੀ ਅੱਗ ਦੇ ਕਾਰਨ ਸੋਲਾਂ ਸੰਪਤੀਆਂ ਨੂੰ ਖਾਲੀ ਕਰਨ ਦੇ ਹੁਕਮ ਜਾਰੀ ਕੀਤੇ। ਇਹ ਸੰਪਤੀਆਂ ਪ੍ਰਿੰਸਟਨ ਦੇ ਦੱਖਣ ਵੱਲ ਲਗਭਗ ਚਾਲੀ ਕਿਲੋਮੀਟਰ ਦੂਰ ਪਸਾਈਟਨ ਫੋਰੈਸਟ ਸਰਵਿਸ ਰੋਡ ਦੇ ਨਾਲ ਹਾਈਵੇ ਤਿੰਨ ਦੇ ਨੇੜੇ ਸਥਿਤ ਹਨ, ਜਦਕਿ ਈਸਟਗੇਟ ਅਤੇ ਪਲੇਸਰ ਕ੍ਰੀਕ ਵਿਖੇ ਨੇੜਲੀਆਂ ਜਾਇਦਾਦਾਂ ਤੇ ਲੋਕਾਂ ਲਈ ਨਿਕਾਸੀ ਅਲਰਟ ਜਾਰੀ ਕੀਤਾ ਗਿਆ ਹੈ। ਲਗਾਤਾਰ ਬਦਲਦੀਆਂ ਸਥਿਤੀਆਂ ਦੇ ਨਾਲ ਖੇਤਰੀ ਜ਼ਿਲ੍ਹੇ ਦਾ ਸੂਚਨਾ ਅਧਿਕਾਰੀ ਨਿਵਾਸੀਆਂ ਨੂੰ ਵਿੰਡ ਅਲਰਟ ਲਈ ਸਾਈਨ ਅਪ ਕਰਨ ਦੀ ਅਪੀਲ ਕਰ ਰਿਹਾ ਹੈ, ਇੱਕ ਮੁਫਤ ਐਮਰਜੈਂਸੀ ਸੂਚਨਾ ਪ੍ਰਣਾਲੀ ਜੋ ਅੱਗ ਵਰਗੀਆਂ ਗੰਭੀਰ ਘਟਨਾਵਾਂ ਦੌਰਾਨ ਗਾਹਕਾਂ ਨੂੰ ਐਮਰਜੈਂਸੀ ਸੂਚਨਾਵਾਂ ਪ੍ਰਦਾਨ ਕਰਦੀ ਹੈ। ਸੂਬੇ ਦੀ ਜੰਗਲੀ ਅੱਗ ਸੇਵਾ ਨੇ ਬੀਸੀ ਦੇ ਦੱਖਣੀ ਖੇਤਰਾਂ ਵਿੱਚ ਅੱਠ ਅੱਗਾਂ ਦੀ ਸੂਚਨਾ ਦਿੱਤੀ ਹੈ, ਜਿਸ ਵਿੱਚ ਗੋਲਡਨ ਦੇ ਦੱਖਣ ਵਿੱਚ ਡੌਗਟੂਥ ਜੰਗਲ ਦੀ ਅੱਗ ਵੀ ਸ਼ਾਮਿਲ ਹੈ, ਜਿਸ ਨੇ ਪੰਦਰਾਂ ਢਾਂਚਿਆਂ ਨੂੰ ਤਬਾਹ ਕਰ ਦਿੱਤਾ ਹੈ। ਕੈਮਲੂਪਸ ਤੋਂ ਲਗਭਗ ਸੌ ਕਿਲੋਮੀਟਰ ਉੱਤਰ ਵਿੱਚ ਸਥਿਤ ਡਰਨ ਕ੍ਰੀਕ ਜੰਗਲ ਦੀ ਅੱਗ ਅਤੇ ਵਰਨਨ ਦੇ ਉੱਤਰ-ਪੂਰਬ ਵੱਲ ਸਿਟਕਮ ਕ੍ਰੀਕ ਜੰਗਲ ਦੀ ਅੱਗ ਵੀ ਇਸ ਵਿੱਚ ਸ਼ਾਮਿਲ ਹੈ। ਨੋਟ ਦੀ ਇੱਕ ਜੰਗਲੀ ਅੱਗ ਨੂੰ ਜਨਤਕ ਸੁਰੱਖਿਆ ਲਈ ਖਤਰਾ ਪੈਦਾ ਕਰਨ ਦੀ ਸੰਭਾਵਨਾ ਦੇ ਨਾਲ ਬਹੁਤ ਜ਼ਿਆਦਾ ਵਿਖਾਈ ਦੇਣ ਵਾਲਾ ਦੱਸਿਆ ਗਿਆ ਹੈ। ਓਰੋਵਿਲ, ਵਾਸ਼ਿੰਗਟਨ ਵਿਖੇ ਕੈਨੇਡਾ ਅਮਰੀਕਾ ਸਰਹੱਦ ਤੋਂ ਚਾਰ ਕਿਲੋਮੀਟਰ ਦੱਖਣ ਵੱਲ ਜੰਗਲ ਦੀ ਅੱਗ ਸ਼ਨੀਵਾਰ ਨੂੰ ਸ਼ੁਰੂ ਹੋਈ ਅਤੇ ਇਸ ਸਮੇਂ ਨੇੜਲੇ ਓਸੋਯੋਸ, ਬ੍ਰਿਟਿਸ਼ ਕੋਲੰਬੀਆ ਤੋਂ ਦਿਖਾਈ ਦੇ ਰਹੀ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਬ੍ਰਿਟਿਸ਼ ਕੋਲੰਬੀਆ ਵਿੱਚ ਤਿੰਨ ਸੌ ਤੇਤੀ ਸਰਗਰਮ ਅੱਗਾਂ ਨੇ, ਪਰ ਆਉਣ ਵਾਲੇ ਦਿਨਾਂ ਵਿੱਚ ਬਿਜਲੀ ਦੀਆਂ ਹੋਰ ਅੱਗਾਂ ਲਈ ਤਿਆਰੀਆਂ ਚੱਲ ਰਹੀਆਂ ਨੇ।
ਬਦਲਦੇ ਮੌਸਮ ਦੇ ਨਾਲ ਹੀ ਕੁਝ ਰੁਜ਼ਗਾਰਦਾਤਾ ਅਜਿਹੇ ਨੇ ਜੋ ਕਰਮਚਾਰੀਆਂ ਨੂੰ ਲੇ ਆਫ ਕਰਨ ਬਾਰੇ ਸੋਚ ਰਹੇ ਨੇ, ਜਿਸ ਦੇ ਨਾਲ ਕਈ ਕਰਮਚਾਰੀਆਂ ਦੀ ਨੌਕਰੀ ਜਾਵੇਗੀ ਤੇ ਉਹਨਾਂ ਨੂੰ ਰੁਜ਼ਗਾਰ ਦੇ ਹੋਰ ਤਰੀਕੇ ਬਾਰੇ ਸੋਚਣਾ ਪਵੇਗਾ। ਅਜਿਹੇ ਵਿੱਚ ਮਾਹਰਾਂ ਦਾ ਬਿਆਨ ਸਾਹਮਣੇ ਆਇਆ ਹੈ। ਮਾਹਿਰਾਂ ਦੀ ਮੰਨੀਏ ਤਾਂ ਫਿਰ ਸੀਜ਼ਨਲ ਲੇ ਆਫ ਲਈ ਸਹਿਮਤ ਹੋਣ ਵਾਲੇ ਕਰਮਚਾਰੀਆਂ ਦੇ ਜੋਖਮਾਂ ਬਾਰੇ ਚੇਤਾਵਨੀ ਦਿੱਤੀ ਜਾ ਰਹੀ ਹੈ। ਅਸਥਾਈ ਛਾਂਟੀ ਯਾਨੀ ਕਿ ਟੈਂਪਰੇਰੀ ਲੇ ਆਫ ਲਈ ਰੁਜ਼ਗਾਰਦਾਤਾਵਾਂ ਨੂੰ ਕਰਮਚਾਰੀਆਂ ਦੀ ਸਹਿਮਤੀ ਦੀ ਵੀ ਲੋੜ ਹੁੰਦੀ ਹੈ, ਪਰ ਫਿਲਹਾਲ ਸਹਿਮਤੀ ਮਿਲਦੀ ਵਿਖਾਈ ਨਹੀਂ ਦੇ ਰਹੀ। ਉਦਯੋਗਾਂ ਵਿੱਚ ਕੰਮ ਕਰਨ ਵਾਲੇ ਕਾਮੇ ਜੋ ਆਮ ਤੌਰ ਤੇ ਸਾਲ ਦੇ ਦੌਰਾਨ ਸਲੋ ਪੀਰੀਅਡ ਦਾ ਅਨੁਭਵ ਕਰਦੇ ਨੇ, ਉਹਨਾਂ ਦੇ ਮਾਲਕ ਦੁਆਰਾ ਇੱਕ ਮੌਸਮੀ ਛਾਂਟੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰ ਮਾਹਿਰਾਂ ਦਾ ਕਹਿਣਾ ਹੈ ਕਿ ਕਰਮਚਾਰੀਆਂ ਨੂੰ ਅਸਥਾਈ ਤੌਰ ਤੇ ਲੇ ਆਫ ਲਈ ਸਾਈਨ ਅਪ ਕਰਨ ਤੋਂ ਪਹਿਲਾਂ ਜੋਖਮਾਂ ਬਾਰੇ ਪਤਾ ਹੋਣਾ ਚਾਹੀਦਾ ਹੈ। ਇੱਕ ਰੁਜ਼ਗਾਰ ਵਕੀਲ ਅਤੇ ਰੁਡਨਰ ਲਾਅ ਦੀ ਭਾਈਵਾਲ ਬ੍ਰਿਟਨੀ ਟੇਲਰ ਨੇ ਕਿਹਾ ਕਿ ਵਿਚਾਰ ਇਹ ਹੈ ਕਿ ਰਿਸ਼ਤਾ ਦੁਬਾਰਾ ਸ਼ੁਰੂ ਹੋਣ ਜਾ ਰਿਹਾ ਹੈ, ਜਦਕਿ ਕਰਮਚਾਰੀ ਹਜੇ ਵੀ ਰੋਲ ਤੇ ਕਹਿੰਦੇ ਨੇ ਸੇਵਾਵਾਂ ਅਤੇ ਮੁਆਵਜ਼ੇ ਦੀ ਮਿਆਦ ਲਈ ਵਿਰਾਮ ਲੱਗਾ ਹੋਇਆ ਹੈ। ਇੱਕ ਸੀਜ਼ਨਲ ਲੇ ਆਫ, ਜੋ ਕਿ ਕਈ ਪ੍ਰਾਂਤਾਂ ਵਿੱਚ ਰੁਜ਼ਗਾਰ ਕਾਨੂੰਨ ਵਿੱਚ ਸ਼ਾਮਿਲ ਹੈ, ਰੁਜ਼ਗਾਰਦਾਤਾ ਨੂੰ ਆਪਣੇ ਸਟਾਫ ਨੂੰ ਸੀਮਿਤ ਸਮੇਂ ਲਈ ਵਿਰਾਮ ਦੇਣ ਦੀ ਇਜਾਜ਼ਤ ਦਿੰਦਾ ਹੈ ਕਿਉਂਕਿ ਉਹ ਆਪਣੇ ਕਾਰੋਬਾਰਾਂ ਜਾਂ ਆਫ ਸੀਜ਼ਨਾਂ ਵਿੱਚ ਮੰਦੀ ਦੇ ਮੌਸਮ ਵਿੱਚ ਹੁੰਦੇ ਨੇ। ਇਹ ਰੁਜ਼ਗਾਰ ਸਮਾਪਤੀ ਤੋਂ ਵੱਖਰਾ ਹੈ, ਜਿੱਥੇ ਕਰਮਚਾਰੀ ਨੂੰ ਵਾਪਸ ਲਿਆਉਣ ਦਾ ਕੋਈ ਵਾਅਦਾ ਨਹੀਂ ਹੈ। ਇੱਕ ਉਦਾਹਰਨ ਦੇ ਤੌਰ ਤੇ, ਇੱਕ ਲੈਂਡਸਕੇਪਿੰਗ ਜਾਂ ਉਸਾਰੀ ਦਾ ਕਾਰੋਬਾਰ ਸਰਦੀਆਂ ਵਿੱਚ ਕਾਮਿਆਂ ਨੂੰ ਸੀਜ਼ਨਲ ਲੇ ਆਫ ਦੀ ਪੇਸ਼ਕਸ਼ ਕਰਦਾ ਹੈ। ਹਾਲਾਂਕਿ ਇਸ ਕਿਸਮ ਦੀ ਛਾਂਟੀ ਉਹਨਾਂ ਉਦਯੋਗਾਂ ਵਿੱਚ ਕਾਨੂੰਨੀ ਹੈ ਜਿਨ੍ਹਾਂ ਵਿੱਚ ਮੌਸਮੀ ਚੱਕਰ ਹੁੰਦੇ ਨੇ। ਉਹ ਕੰਪਨੀਆਂ ਜਿਨ੍ਹਾਂ ਕੋਲ ਨਿਯਮਤ ਮੰਦੀ ਨਹੀਂ ਹੁੰਦੀ, ਬਿਨਾਂ ਸਹਿਮਤੀ ਦੇ ਆਪਣੇ ਕਰਮਚਾਰੀਆਂ ਨੂੰ ਅਸਥਾਈ ਤੌਰ ਤੇ ਨਹੀਂ ਕੱਢ ਸਕਦੀਆਂ। ਉਹਨਾਂ ਅੱਗੇ ਕਿਹਾ ਕਿ ਦੋਵਾਂ ਧਿਰਾਂ ਵਿਚਾਲੇ ਇੱਕ ਸਮਝੌਤਾ ਹੋਣਾ ਚਾਹੀਦਾ ਹੈ ਜੋ ਦੋਵਾਂ ਧਿਰਾਂ ਦੀ ਰੱਖਿਆ ਕਰੇਗਾ ਅਤੇ ਇੱਕ ਕਾਨੂੰਨੀ ਵਿਧੀ ਵਜੋਂ ਕੰਮ ਕਰੇਗਾ। ਟੇਲਰ ਦਾ ਕਹਿਣਾ ਹੈ ਕਿ ਜੇ ਤੁਸੀਂ ਇੱਕ ਨਿਯੋਕਤਾ ਹੋ ਜੋ ਮੰਦੀ ਦਾ ਸਾਹਮਣਾ ਕਰ ਰਿਹਾ ਹੈ, ਕੰਮ ਦੀ ਘਾਟ ਦਾ ਸਾਹਮਣਾ ਕਰ ਰਿਹਾ ਹੈ ਅਤੇ ਤੁਸੀਂ ਇੱਕ ਕਰਮਚਾਰੀ ਨੂੰ ਕੱਢਣਾ ਚਾਹੁੰਦੇ ਹੋ, ਤਾਂ ਤੁਸੀਂ ਉਸੇ ਸਮੇਂ ਅਤੇ ਉੱਥੇ ਸਹਿਮਤੀ ਪ੍ਰਾਪਤ ਕਰ ਸਕਦੇ ਹੋ। ਇੱਕ ਕਰਮਚਾਰੀ ਨੂੰ ਸੀਜ਼ਨਲ ਲੇ ਆਫ ਲਈ ਸਹਿਮਤ ਹੋਣਾ ਜ਼ਰੂਰੀ ਨਹੀਂ ਹੈ। ਟੇਲਰ ਦਾ ਕਹਿਣਾ ਹੈ ਕਿ ਜੋਖਮ ਇਹ ਹੈ ਕਿ ਰੁਜ਼ਗਾਰਦਾਤਾ ਕਰਮਚਾਰੀ ਨੂੰ ਬਰਖਾਸਤ ਕਰ ਸਕਦਾ ਹੈ ਜੇਕਰ ਉਹਨਾਂ ਕੋਲ ਉਹਨਾਂ ਨੂੰ ਬੋਰਡ ਤੇ ਰੱਖਣ ਲਈ ਲੋੜੀਂਦੇ ਕੰਮ ਜਾਂ ਸਰੋਤ ਨਹੀਂ ਹਨ। ਇੱਕ ਸੀਜ਼ਨਲ ਬ੍ਰੇਕ ਤੇ ਕਾਮੇ ਦੂਜੀ ਨੌਕਰੀ ਕਰਨ ਲਈ ਸੁਤੰਤਰ ਹੁੰਦੇ ਨੇ ਕਿਉਂਕਿ ਉਹ ਵਾਪਸ ਬੁਲਾਏ ਜਾਣ ਦੀ ਉਡੀਕ ਕਰਦੇ ਨੇ ਜਾਂ ਉਸ ਸਮੇਂ ਦੌਰਾਨ ਆਪਣੇ ਆਪ ਨੂੰ ਚੱਲਦਾ ਰੱਖਣ ਲਈ ਰੁਜ਼ਗਾਰ ਬੀਮੇ ਦੀ ਮੰਗ ਕਰਦੇ ਨੇ। ਵੈਨਕੂਵਰ ਵਿੱਚ Cassels Brock and Blackwell L L P ਦੀ ਭਾਈਵਾਲ ਮਿਸ਼ੇਲ ਮੈਕਨਨ ਨੇ ਕਿਹਾ ਕਿ ਮੌਸਮੀ ਛਾਂਟੀ ਯਾਨੀ ਕਿ ਸੀਜ਼ਨਲ ਲੇਆਫ ਦੀਆਂ ਸ਼ਰਤਾਂ ਸਾਰੇ ਉਦਯੋਗਾਂ ਵਿੱਚ ਰੁਜ਼ਗਾਰ ਦੇ ਇਕਰਾਰਨਾਮਿਆਂ ਵਿੱਚ ਇੱਕ ਆਮ ਅਭਿਆਸ ਬਣ ਗਈਆਂ ਨੇ, ਖਾਸ ਤੌਰ ਤੇ ਕੋਵਿਡ ਉੱਨੀ ਮਹਾਂਮਾਰੀ ਤੋਂ ਬਾਅਦ, ਜਦੋਂ ਬਹੁਤ ਸਾਰੇ ਕਾਰੋਬਾਰਾਂ ਨੂੰ ਬੇਮਿਸਾਲ ਬੰਦ ਹੋਣ ਦਾ ਸਾਹਮਣਾ ਕਰਨਾ ਪਿਆ ਸੀ। ਮੈਕਨਨ ਦਾ ਕਹਿਣਾ ਹੈ, ਉਸ ਸਮੇਂ ਕੁਝ ਲੋਕਾਂ ਨੂੰ ਧੱਕੇਸ਼ਾਹੀ ਦਾ ਸਾਹਮਣਾ ਕਰਨਾ ਪਿਆ। ਬਹੁਤ ਸਾਰੇ ਮਾਲਕਾਂ ਨੇ ਭਵਿੱਖ ਲਈ ਸਹਿਮਤੀ ਪ੍ਰਾਪਤ ਕਰਨ ਲਈ ਸੀਜ਼ਨਲ ਲੇਆਫ ਦੀਆਂ ਧਾਰਾਵਾਂ ਨੂੰ ਜੋੜਨ ਲਈ ਸਮਝੌਤਿਆਂ ਨੂੰ ਅਪਡੇਟ ਕਰਨਾ ਸ਼ੁਰੂ ਕੀਤਾ। ਜਦਕਿ ਟੇਲਰ ਦਾ ਕਹਿਣਾ ਹੈ ਕਿ ਕਰਮਚਾਰੀਆਂ ਲਈ ਹੁਣ ਇਹਨਾਂ ਧਾਰਾਵਾਂ ਤੋਂ ਬਾਹਰ ਗੱਲਬਾਤ ਕਰਨਾ ਚੁਣੌਤੀਪੂਰਨ ਹੋ ਗਿਆ ਹੈ, ਕਿਉਂਕਿ ਬਹੁਤ ਸਾਰੇ ਮਾਲਕਾਂ ਕੋਲ ਅਸਲ ਸੰਸਾਰ ਦਾ ਤਜਰਬਾ ਹੈ ਅਤੇ ਉਹਨਾਂ ਨੂੰ ਇਸ ਨਾਲ ਸੰਘਰਸ਼ ਕਰਨਾ ਪਿਆ ਹੈ। ਅਸਥਾਈ ਲੇਆਫ ਦੀਆਂ ਸ਼ਰਤਾਂ ਸੂਬੇ ਤੋਂ ਦੂਜੇ ਪ੍ਰਾਂਤ ਵਿੱਚ ਵੱਖ-ਵੱਖ ਹੋ ਸਕਦੀਆਂ ਨੇ। ਫੈਡਰਲ ਲੇਬਰ ਸਟੈਂਡਰਡ ਅਸਥਾਈ ਛਾਂਟੀਆਂ ਤੇ ਵਿਚਾਰ ਕਰਦੇ ਨੇ ਜੋ ਜਾਂ ਤਾਂ ਤਿੰਨ ਮਹੀਨਿਆਂ ਤੋਂ ਘੱਟ ਨੇ ਜਾਂ ਤਿੰਨ ਤੋਂ ਬਾਰਾਂ ਮਹੀਨਿਆਂ ਦੇ ਵਿਚਾਲੇ ਵਾਪਸ ਬੁਲਾਏ ਜਾਣ ਦੇ ਵਾਅਦੇ ਦੇ ਨਾਲ ਆਉਂਦੇ ਨੇ। ਮੈਕਨਨ ਦਾ ਕਹਿਣਾ ਹੈ ਕਿ ਰੁਜ਼ਗਾਰਦਾਤਾ ਉਹਨਾਂ ਕਾਮਿਆਂ ਨੂੰ ਵਾਪਸ ਲਿਆਉਣ ਲਈ ਜ਼ਿੰਮੇਵਾਰ ਨੇ ਜਿਨ੍ਹਾਂ ਨੂੰ ਮੌਸਮੀ ਤੌਰ ਤੇ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ ਜਾਂ ਉਹਨਾਂ ਨੂੰ ਨਤੀਜੇ ਭੁਗਤਣੇ ਪੈ ਸਕਦੇ ਨੇ। ਮੈਕਨਨ ਦਾ ਕਹਿਣਾ ਹੈ ਕਿ ਰੁਜ਼ਗਾਰ ਇਕਰਾਰਨਾਮੇ ਵਿੱਚ ਮਹੱਤਵਪੂਰਨ ਤਬਦੀਲੀਆਂ ਰੁਜ਼ਗਾਰਦਾਤਾਵਾਂ ਨੂੰ ਵੀ ਮੁਸੀਬਤ ਵਿੱਚ ਪਾ ਸਕਦੀਆਂ ਨੇ। ਇੱਕ ਕਰਮਚਾਰੀ ਅਦਾਲਤ ਵਿੱਚ ਦਾਅਵਿਆਂ ਦੀ ਪੈਰਵੀ ਵੀ ਕਰ ਸਕਦਾ ਹੈ ਜੇਕਰ ਉਹ ਸੀਜ਼ਨਲ ਲੇਆਫ ਤੋਂ ਬਾਅਦ ਬਰਖਾਸਤਗੀ ਤੋਂ ਪੀੜਤ ਹੁੰਦੇ ਰਹਿੰਦਾ ਹੈ। ਇਸ ਦੌਰਾਨ ਕਰਮਚਾਰੀ ਦਾ ਨਵਾਂ ਕੰਮ ਲੱਭਣ ਅਤੇ ਕੰਮ ਦੇ ਨੁਕਸਾਨ ਤੋਂ ਹੋਣ ਵਾਲੇ ਨੁਕਸਾਨ ਨੂੰ ਘਟਾਉਣ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ। ਬਹੁਤ ਸਾਰੇ ਭਾਰਤੀ ਅਤੇ ਪੰਜਾਬੀ ਵਿਦਿਆਰਥੀ ਹੁੰਦੇ ਨੇ ਜੋ ਸੋਚਦੇ ਨੇ ਕਿ ਕੈਨੇਡਾ ਆ ਕੇ ਉਚੇਰੀ ਸਿੱਖਿਆ ਹਾਸਲ ਕਰਨਗੇ ਅਤੇ ਆਪਣੀ ਪੜ੍ਹਾਈ ਨੂੰ ਕੈਨੇਡਾ ਦੇ ਵਿੱਚ ਰਹਿ ਕੇ ਅੱਗੇ ਵਧਾਉਣਗੇ ਤੇ ਸੁਪਨਿਆਂ ਨੂੰ ਸਾਕਾਰ ਕਰਨਗੇ। ਹੁਣ ਉਹਨਾਂ ਹੀ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਢਾਹ ਲੱਗਦੀ ਵਿਖਾਈ ਦੇ ਰਹੀ ਹੈ। ਤਾਜ਼ਾ ਜਾਣਕਾਰੀ ਜੋ ਸਾਹਮਣੇ ਆਈ ਹੈ, ਉਸ ਮੁਤਾਬਿਕ ਪੰਜਾਬੀ, ਖਾਸ ਕਰਕੇ ਭਾਰਤੀ ਵਿਦਿਆਰਥੀਆਂ ਦੇ ਨਾਲ ਕੈਨੇਡਾ ਸਰਕਾਰ ਵਿਤਕਰਾ ਕਰ ਰਹੀ ਹੈ, ਉਹਨਾਂ ਨੂੰ ਵੀਜ਼ੇ ਨਹੀਂ ਦੇ ਰਹੀ। ਦਾ ਪ੍ਰਿੰਟ ਨੇ ਆਪਣੀ ਰਿਪੋਰਟ ਵਿੱਚ ਦੱਸਿਆ ਹੈ ਕਿ ਕੈਨੇਡਾ ਅਤੇ ਆਸਟ੍ਰੇਲੀਆ ਵਿੱਚ ਉੱਚ ਸਿੱਖਿਆ ਹਾਸਲ ਕਰਨ ਦੇ ਚਾਹਵਾਨ ਪੰਜਾਬ, ਗੁਜਰਾਤ ਅਤੇ ਹਰਿਆਣਾ ਦੇ ਵੀਜ਼ਾ ਬਿਨੈਕਾਰਾਂ ਨੂੰ ਵੱਡੀ ਗਿਣਤੀ ਵਿੱਚ ਰੱਦ ਕੀਤੇ ਜਾਣ ਦਾ ਸਾਹਮਣਾ ਕਰ ਰਹੇ ਨੇ। ਇਸ ਦਾ ਕਾਰਨ ਇਹ ਹੈ ਕਿ ਇਹਨਾਂ ਦੇਸ਼ਾਂ ਨੇ ਨਿਯਮ ਸਖਤ ਕਰ ਦਿੱਤੇ ਨੇ। ਇਸ ਵਿੱਚ ਖਾਸ ਕਰਕੇ ਭਾਰਤ ਦੇ ਕੁਝ ਰਾਜਾਂ ਦੇ ਵਿਦਿਆਰਥੀਆਂ ਨੂੰ ਸਖਤ ਜਾਂਚ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਿਪੋਰਟ ਵਿੱਚ ਮਾਹਿਰਾਂ ਦੇ ਹਵਾਲੇ ਨਾਲ ਕਿਹਾ ਗਿਆ ਹੈ ਕਿ ਜਿਹੜੇ ਦੇਸ਼ ਮਹਿਸੂਸ ਕਰਦੇ ਨੇ ਕਿ ਭਾਰਤੀ ਪ੍ਰਵਾਸ ਕਰਨ ਦੇ ਚਾਹਵਾਨ ਨੇ, ਉਹ ਸਿਸਟਮ ਨਾਲ ਖੇਡ ਰਹੇ ਨੇ।
ਅਤੇ ਵਿਦਿਆਰਥੀ ਵੀਜ਼ੇ ਦਾ ਆਸਾਨ ਰਸਤਾ ਚੁਣ ਰਹੇ ਨੇ, ਉਹੀ ਨਿਯਮ ਸਖਤ ਕਰ ਰਹੇ ਨੇ। ਕੈਨੇਡਾ ਇਸ ਦੀ ਸਭ ਤੋਂ ਵੱਡੀ ਮਿਸਾਲ ਹੈ। ਕੈਨੇਡਾ ਵਿੱਚ ਕਾਨੂੰਨੀ ਪ੍ਰਵੇਸ਼ ਤੋਂ ਬਾਅਦ ਕੋਈ ਵਿਅਕਤੀ ਇਹ ਦਾਅਵਾ ਕਰਦੇ ਹੋਏ ਸ਼ਰਨ ਲਈ ਅਰਜ਼ੀ ਦੇ ਸਕਦਾ ਹੈ ਕਿ ਉਸ ਕੋਲ ਪਾਸਪੋਰਟ ਨਹੀਂ ਹੈ। ਕੈਨੇਡੀਅਨ ਕਾਨੂੰਨ ਸ਼ਰਨ ਮੰਗਣ ਵਾਲਿਆਂ ਨੂੰ ਉਚਿਤ ਦਸਤਾਵੇਜ਼ਾਂ ਤੋਂ ਬਿਨਾਂ ਵਾਪਸ ਜਾਣ ਤੋਂ ਰੋਕਦਾ ਹੈ, ਜਦ ਤੱਕ ਉਹਨਾਂ ਦੀ ਸ਼ਰਨਾਰਥੀ ਅਰਜ਼ੀ ਤੇ ਵਿਚਾਰ ਨਹੀਂ ਕੀਤਾ ਜਾਂਦਾ। ਕੈਨੇਡਾ ਅਤੇ ਆਸਟ੍ਰੇਲੀਆ ਨੂੰ ਆਕਰਸ਼ਕ ਸਥਾਨਾਂ ਵਜੋਂ ਵੇਖਿਆ ਜਾਂਦਾ ਹੈ, ਕਿਉਂਕਿ ਉਹਨਾਂ ਕੋਲ ਯੂਕੇ ਅਤੇ ਅਮਰੀਕਾ ਦੇ ਮੁਕਾਬਲੇ ਆਸਾਨ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਮਾਪਦੰਡ ਨੇ। ਸਿੱਖਿਆ ਅਤੇ ਇਮੀਗ੍ਰੇਸ਼ਨ ਸਲਾਹਕਾਰ ਨਾਲ ਗੱਲਬਾਤ ਦੇ ਆਧਾਰ ਤੇ ਦ ਪ੍ਰਿੰਟ ਦਾ ਕਹਿਣਾ ਹੈ ਕਿ ਕੋਵਿਡ ਮਹਾਂਮਾਰੀ ਤੋਂ ਬਾਅਦ ਵੀਜ਼ਾ ਧੋਖਾਧੜੀ ਦੇ ਵਧਦੇ ਮਾਮਲਿਆਂ ਕਾਰਨ ਇਹ ਬਦਲਾਅ ਹੋਏ ਨੇ। ਯੂਨੀਵਰਸਿਟੀਆਂ ਵਿਦਿਆਰਥੀ ਵੀਜ਼ਾ ਬਿਨੈਕਾਰਾਂ ਲਈ ਅਸਵੀਕਾਰ ਦਰਾਂ ਦੀ ਰਿਪੋਰਟ ਨਹੀਂ ਕਰਦੀਆਂ, ਪਰ U S immigration firm E B five BRICS ਦੇ ਮੁਖੀ ਵਿਵੇਕ ਟੰਡਨ ਅਨੁਸਾਰ ਕੈਨੇਡਾ ਵਿੱਚ ਉੱਚ ਸਿੱਖਿਆ ਪ੍ਰਾਪਤ ਕਰਨ ਦੇ ਚਾਹਵਾਨ ਗੁਜਰਾਤ, ਪੰਜਾਬ ਅਤੇ ਹਰਿਆਣਾ ਦੇ ਵਿਦਿਆਰਥੀਆਂ ਵਿੱਚ ਅਸਵੀਕਾਰ ਦਰਾਂ ਦਾ ਇੱਕ ਪੈਟਰਨ ਜਾਪਦਾ ਹੈ, ਜਦਕਿ ਆਸਟ੍ਰੇਲੀਆ ਨੇ ਅਤੀਤ ਵਿੱਚ ਵੀ ਪਾਬੰਦੀਆਂ ਲਗਾਈਆਂ ਨੇ। ਕੈਨੇਡਾ ਲਈ ਸਟੂਡੈਂਟ ਵੀਜ਼ਾ ਲੈਣ ਵਾਲੇ ਵਿਦਿਆਰਥੀਆਂ ਵਿੱਚ ਸਭ ਤੋਂ ਵੱਧ ਗਿਣਤੀ ਪੰਜਾਬ ਦੇ ਵਿਦਿਆਰਥੀਆਂ ਦੀ ਹੈ। ਟੰਡਨ ਦਾ ਮੰਨਣਾ ਹੈ ਕਿ ਦੋ ਹਜ਼ਾਰ ਤੇਈ ਵਿੱਚ ਕੈਨੇਡਾ ਵਿੱਚ ਸਵੀਕਾਰ ਕੀਤੇ ਗਏ ਦੋ ਇਸ਼ਾਰੀਆ ਦੋ ਪੰਜ ਲੱਖ ਭਾਰਤੀ ਵਿਦਿਆਰਥੀ ਵੀਜ਼ੇ ਵਿੱਚੋਂ ਇੱਕ ਇਸ਼ਾਰੀਆ ਤਿੰਨ ਪੰਜ ਲੱਖ ਪੰਜਾਬ ਦੇ ਸਨ। ਇਸ ਗੱਲ ਦਾ ਕੋਈ ਅੰਕੜਾ ਨਹੀਂ ਹੈ ਕਿ ਕਿਹੜੇ ਰਾਜ ਵਿੱਚ ਸਭ ਤੋਂ ਵੱਧ ਸਵੀਕ੍ਰਿਤੀ ਦਰ ਹੈ, ਪਰ ਇਹ ਦੇਖਦੇ ਹੋਏ ਕਿ ਕੈਨੇਡਾ ਪੰਜਾਬ ਦੀਆਂ ਅਰਜ਼ੀਆਂ ਦੀ ਵਧੇਰੇ ਧਿਆਨ ਨਾਲ ਜਾਂਚ ਕਰ ਰਿਹਾ ਹੈ, ਇਹ ਮੰਨਿਆ ਜਾ ਸਕਦਾ ਹੈ ਕਿ ਆਂਧਰਾ ਪ੍ਰਦੇਸ਼, ਤੇਲੰਗਾਨਾ ਅਤੇ ਮਹਾਰਾਸ਼ਟਰ ਵਰਗੇ ਰਾਜਾਂ ਦੇ ਬਿਨੈਕਾਰਾਂ ਨੂੰ ਵਧੇਰੇ ਅਨੁਕੂਲਤਾ ਨਾਲ ਵੇਖਿਆ ਜਾਂਦਾ ਹੈ। ਏਅਰਲਾਈਨਜ਼ ਵੱਲੋਂ ਖੱਜਲ ਖੁਆਰ ਕੀਤੇ ਮੁਸਾਫਰਾਂ ਨੂੰ ਮੁਆਵਜ਼ਾ ਮਿਲਣ ਦੀ ਦਰ ਵਿੱਚ ਵਾਧਾ ਹੋ ਗਿਆ ਹੈ। ਜੀ ਹਾਂ, ਕੈਨੇਡੀਅਨ ਟਰਾਂਸਪੋਰਟੇਸ਼ਨ ਏਜੰਸੀ ਵੱਲੋਂ ਪਿਛਲੇ ਸਮੇਂ ਦੌਰਾਨ ਨੌਂ ਹਜ਼ਾਰ ਸੱਤ ਸੌ ਚਾਲੀ ਕੇਸਾਂ ਦਾ ਨਿਬੇੜਾ ਕਰਦਿਆਂ ਤਕਰੀਬਨ ਪੰਜਾਹ ਫੀਸਦੀ ਮੁਸਾਫਰਾਂ ਨੂੰ ਮੁਆਵਜ਼ਾ ਜਾਂ ਰਿਫੰਡ ਅਦਾਇਗੀ ਦੇ ਹੁਕਮ ਦਿੱਤੇ ਗਏ ਨੇ। ਸਰਕਾਰੀ ਮੀਡੀਆ ਦੀ ਰਿਪੋਰਟ ਦੀ ਮੰਨੀਏ ਤਾਂ ਫਿਰ ਉਸ ਰਿਪੋਰਟ ਮੁਤਾਬਿਕ ਬਹੱਤਰ ਇਸ਼ਾਰੀਆ ਛੇ ਫੀਸਦੀ ਫੈਸਲੇ ਮੁਸਾਫਰਾਂ ਦੇ ਹੱਕ ਵਿੱਚ ਆਏ ਨੇ। ਕੈਨੇਡਾ ਦੇ ਟਰਾਂਸਪੋਰਟ ਰੈਗੂਲੇਟਰ ਦੁਆਰਾ ਹਾਲ ਹੀ ਦੇ ਨੌਂ ਮਹੀਨਿਆਂ ਦੀ ਮਿਆਦ ਵਿੱਚ ਹੱਲ ਕੀਤੇ ਗਏ ਸਾਰੇ ਏਅਰਲਾਈਨ ਯਾਤਰੀ ਵਿਵਾਦਾਂ ਵਿੱਚੋਂ ਅੱਧੇ ਯਾਤਰੀਆਂ ਦੀ ਜਿੱਤ ਦੇ ਨਤੀਜੇ ਵਜੋਂ ਹੋਏ ਨੇ। ਸਰਕਾਰੀ ਮੀਡੀਆ ਦੇ ਨਵੇਂ ਉਪਲਬਧ ਅੰਕੜਿਆਂ ਦੇ ਵਿਸ਼ਲੇਸ਼ਣ ਮੁਤਾਬਿਕ ਕੈਨੇਡੀਅਨ ਟਰਾਂਸਪੋਰਟੇਸ਼ਨ ਏਜੰਸੀ ਦੇ ਅਧਿਕਾਰੀਆਂ ਨੇ ਤੀਹ ਸਤੰਬਰ ਦੋ ਹਜ਼ਾਰ ਤੇਈ ਅਤੇ ਤੀਹ ਜੂਨ ਦੇ ਵਿਚਾਲੇ ਹੱਲ ਕੀਤੇ ਗਏ ਨੌਂ ਹਜ਼ਾਰ ਸੱਤ ਸੌ ਚਾਲੀ ਮਾਮਲਿਆਂ ਵਿੱਚੋਂ ਪੰਜਾਹ ਪ੍ਰਤੀਸ਼ਤ ਵਿੱਚ ਮੁਸਾਫਰਾਂ ਨੂੰ ਮੁਆਵਜ਼ਾ ਦੇਣ ਜਾਂ ਰਿਫੰਡ ਕਰਨ ਦਾ ਹੁਕਮ ਦਿੱਤਾ ਹੈ।
ਜ਼ਿਆਦਾਤਰ, ਯਾਨੀ ਕਿ ਬਹੱਤਰ ਇਸ਼ਾਰੀਆ ਛੇ ਪ੍ਰਤੀਸ਼ਤ ਫੈਸਲੇ ਯਾਤਰੀਆਂ ਦੇ ਹੱਕ ਵਿੱਚ ਨੇ। ਏਅਰਲਾਈਨਾਂ ਨੂੰ ਉਡਾਨ ਵਿੱਚ ਵਿਘਨ ਲਈ ਮੁਆਵਜ਼ਾ ਦੇਣ ਦਾ ਆਦੇਸ਼ ਦਿੱਤਾ ਗਿਆ ਸੀ। ਬਾਕੀਆਂ ਵਿੱਚ ਕੈਰੀਅਰਾਂ ਨੂੰ ਵਾਧੂ ਖਰਚਿਆਂ ਜਾਂ ਰਿਫੰਡ ਉਡਾਣਾਂ ਲਈ ਗਾਹਕਾਂ ਨੂੰ ਅਦਾਇਗੀ ਕਰਨੀ ਪੈਂਦੀ ਸੀ। ਹਰੇਕ ਮਾਮਲੇ ਵਿੱਚ ਸੀਟੀਏ ਅਧਿਕਾਰੀਆਂ ਨੇ ਇਹ ਹੁਕਮ ਉਦੋਂ ਜਾਰੀ ਕੀਤਾ ਜਦੋਂ ਏਅਰਲਾਈਨ ਨੇ ਇੱਕ ਯਾਤਰੀ ਦੇ ਦਾਅਵੇ ਤੋਂ ਇਨਕਾਰ ਕਰ ਦਿੱਤਾ ਅਤੇ ਯਾਤਰੀ ਅਤੇ ਏਅਰਲਾਈਨ ਮਾਮਲੇ ਨੂੰ ਸੁਲਝਾਉਣ ਵਿੱਚ ਅਸਫਲ ਰਹੇ। ਮੌਂਟਰੀਅਲ ਦੀ ਮੈਕਗਿਲ ਯੂਨੀਵਰਸਿਟੀ ਵਿੱਚ ਹਵਾਬਾਜ਼ੀ ਪ੍ਰਬੰਧਨ ਪ੍ਰੋਗਰਾਮ ਦੇ ਲੈਕਚਰਾਰ ਅਤੇ ਕੋਆਰਡੀਨੇਟਰ ਜੌਹਨ ਗ੍ਰੇਡਕ ਨੇ ਕਿਹਾ ਕਿ ਅੱਧੇ ਯਾਤਰੀ ਸਹੀ ਸਨ ਕਿ ਉਹਨਾਂ ਨੂੰ ਭੁਗਤਾਨ ਕੀਤਾ ਜਾਣਾ ਚਾਹੀਦਾ ਸੀ ਅਤੇ ਏਅਰਲਾਈਨਜ਼ ਗਲਤ ਸਨ। ਏਅਰਲਾਈਨਜ਼ ਬਾਰੇ ਉਹਨਾਂ ਕਿਹਾ ਕਿ ਨਿਯਮਾਂ ਨਾਲ ਥੋੜ੍ਹੀ ਤੇਜ਼ ਅਤੇ ਢਿੱਲੀ ਏਅਰਲਾਈਨਜ਼ ਖੇਡ ਰਹੀਆਂ ਨੇ। ਡਾਟਾ ਸੀਟੀਏ ਦੀ ਵੈੱਬਸਾਈਟ 'ਤੇ ਇੱਕ ਨਵੇਂ ਆਨਲਾਈਨ ਟੂਲ ਦੇ ਵਿੱਚ ਉਪਲਬਧ ਹੈ। ਫਿਰ ਵੀ ਕੁਝ ਉਦਯੋਗ ਅਤੇ ਕਾਨੂੰਨੀ ਮਾਹਰਾਂ ਨੇ ਚਿੰਤਾਵਾਂ ਜ਼ਾਹਿਰ ਕੀਤੀਆਂ ਕਿਉਂਕਿ ਸੀਟੀਏ ਦੇ ਪੂਰੇ ਫੈਸਲੇ ਜੋ ਪਹਿਲਾਂ ਆਨਲਾਈਨ ਪੋਸਟ ਕੀਤੇ ਜਾਂਦੇ ਸੀ, ਹੁਣ ਗੁਪਤ ਨੇ। ਇਸ ਦਾ ਮਤਲਬ ਹੈ ਕਿ ਜ਼ਿਆਦਾਤਰ ਕੇਸਾਂ ਦੇ ਵੇਰਵੇ, ਜਿਸ ਵਿੱਚ ਕਿਸੇ ਫੈਸਲੇ ਦੇ ਪਿੱਛੇ ਸਾਰੇ ਕਾਰਨ ਸ਼ਾਮਿਲ ਨੇ ਅਤੇ ਕਿੰਨਾ ਮੁਆਵਜ਼ਾ ਦਿੱਤਾ ਗਿਆ ਸੀ ਇਹ ਵੀ ਸ਼ਾਮਿਲ ਹੈ, ਇਸ ਨੂੰ ਹੁਣ ਜਨਤਕ ਨਹੀਂ ਕੀਤਾ ਜਾਵੇਗਾ। ਔਟਵਾ ਯੂਨੀਵਰਸਿਟੀ ਦੇ ਪ੍ਰਬੰਧਕੀ ਕਾਨੂੰਨ ਅਤੇ ਗਵਰਨੈਂਸ ਦੇ ਚੇਅਰ ਪਾਲ ਡੇਲੀ ਦਾ ਕਹਿਣਾ ਹੈ ਕਿ ਇਹ ਖੁੱਲ੍ਹੇ ਨਿਆਂ ਦੇ ਸਿਧਾਂਤ ਦੀ ਉਲੰਘਣਾ ਹੈ ਕਿ ਇਹ ਕਾਨੂੰਨੀ ਤੌਰ 'ਤੇ ਬੰਧਨ ਵਾਲੇ ਫੈਸਲੇ ਜ਼ਰੂਰੀ ਤੌਰ 'ਤੇ ਨਿੱਜੀ ਤੌਰ 'ਤੇ ਲਏ ਜਾ ਰਹੇ ਨੇ। ਉਹਨਾਂ ਕਿਹਾ, ਮੈਨੂੰ ਇਸ ਵਿਵਸਥਾ ਦੀ ਸੰਵਿਧਾਨਿਕਤਾ ਬਾਰੇ ਗੰਭੀਰ ਸ਼ੰਕੇ ਨੇ। ਕੈਨੇਡਾ ਦੇ ਹਵਾਈ ਯਾਤਰੀ ਸੁਰੱਖਿਆ ਨਿਯਮ ਦੋ ਹਜ਼ਾਰ ਉੱਨੀ ਵਿੱਚ ਸ਼ੁਰੂ ਹੋਏ। ਨਿਯਮਾਂ ਮੁਤਾਬਿਕ ਏਅਰਲਾਈਨਾਂ ਨੂੰ ਕੁਝ ਫਲਾਈਟ ਵਿਘਨ ਲਈ ਵਾਧੂ ਖਰਚਿਆਂ ਨੂੰ ਕਵਰ ਕਰਨਾ ਚਾਹੀਦਾ ਹੈ, ਫਲਾਈਟ ਰੱਦ ਕਰਨ ਲਈ ਨਕਦ ਰਿਫੰਡ ਪ੍ਰਦਾਨ ਕਰਨਾ ਚਾਹੀਦਾ ਹੈ ਅਤੇ ਕੈਰੀਅਰ ਦੇ ਨਿਯੰਤਰਣ ਵਿੱਚ ਤਿੰਨ ਘੰਟੇ ਜਾਂ ਇਸ ਤੋਂ ਵੱਧ ਦੇਰੀ ਲਈ ਇੱਕ ਹਜ਼ਾਰ ਡਾਲਰ ਤੱਕ ਦਾ ਭੁਗਤਾਨ ਕਰਨਾ ਚਾਹੀਦਾ ਹੈ। ਸੀਟੀਏ ਏਅਰਲਾਈਨਾਂ ਅਤੇ ਗਾਹਕਾਂ ਵਿਚਾਲੇ ਵਿਵਾਦਾਂ ਦਾ ਨਿਪਟਾਰਾ ਕਰਦਾ ਹੈ। ਬੀਤੇ ਕਈ ਸਾਲਾਂ ਤੋਂ ਯਾਤਰੀਆਂ ਦੀਆਂ ਸ਼ਿਕਾਇਤਾਂ ਦੇ ਹੜ੍ਹ ਕਾਰਨ ਏਜੰਸੀ ਦਾ ਬੈਕਲਾਗ ਚੁਹੱਤਰ ਹਜ਼ਾਰ ਤੋਂ ਵੱਧ ਸ਼ਿਕਾਇਤਾਂ ਤੱਕ ਪਹੁੰਚ ਗਿਆ ਹੈ। ਸੀਟੀਏ ਦੇ ਪੰਜਾਹ ਪ੍ਰਤੀਸ਼ਤ ਨਿਯਮਾਂ ਵਿੱਚ ਜੋ ਯਾਤਰੀਆਂ ਦੇ ਹੱਕ ਵਿੱਚ ਸਨ, ਇੱਕ ਹਜ਼ਾਰ ਪੰਜ ਸੌ ਤਰਵੰਜਾ ਵਿੱਚ ਕੈਨੇਡਾ ਦੀ ਸਭ ਤੋਂ ਵੱਡੀ ਏਅਰਲਾਈਨ ਏਅਰ ਕੈਨੇਡਾ ਅਤੇ ਇੱਕ ਹਜ਼ਾਰ ਚਾਰ ਸੌ ਤਰਤਾਲੀ ਸ਼ਾਮਿਲ ਨੇ, ਜਿਸ ਵਿੱਚ ਵੈਸਟਜੈਟ ਦੂਜੀ ਸਭ ਤੋਂ ਵੱਡੀ ਏਅਰਲਾਈਨ ਬਣ ਕੇ ਉੱਭਰਿਆ ਹੈ। ਏਅਰ ਕੈਨੇਡਾ ਦੇ ਬੁਲਾਰੇ ਕ੍ਰਿਸਟੋਫ ਹੈਨਬੈਲ ਨੇ ਦੱਸਿਆ ਕਿ ਏਅਰਲਾਈਨ ਨਾਲ ਜੁੜੇ ਸੀਟੀਏ ਦੇ ਅੱਧੇ ਤੋਂ ਵੀ ਘੱਟ ਫੈਸਲਿਆਂ ਦੇ ਨਤੀਜੇ ਵਜੋਂ ਯਾਤਰੀ ਨੂੰ ਭੁਗਤਾਨ ਕਰਨ ਦਾ ਆਦੇਸ਼ ਦਿੱਤਾ ਗਿਆ ਹੈ। ਹੈਨਬੈਲ ਨੇ ਇੱਕ ਈਮੇਲ ਵਿੱਚ ਕਿਹਾ ਕਿ ਏਅਰ ਕੈਨੇਡਾ ਬਹੁਤ ਸਾਰੇ ਮਾਮਲਿਆਂ ਵਿੱਚ ਆਪਣੇ ਗਾਹਕਾਂ ਨੂੰ ਸਹੀ ਢੰਗ ਦਾ ਮੁਆਵਜ਼ਾ ਦਿੰਦਾ ਹੈ।
ਉਹਨਾਂ ਕਿਹਾ ਕਿ ਸੀਟੀਏ ਨੇ ਹਾਲ ਹੀ ਵਿੱਚ ਸ਼ਿਕਾਇਤਾਂ ਦਾ ਜਵਾਬ ਦੇਣ ਲਈ ਏਅਰਲਾਈਨਾਂ ਲਈ ਦਿੱਤੇ ਸਮੇਂ ਨੂੰ ਚੌਦਾਂ ਦਿਨਾਂ ਤੱਕ ਘਟਾ ਦਿੱਤਾ ਹੈ, ਜੋ ਕਈ ਵਾਰ ਏਅਰ ਕੈਨੇਡਾ ਨੂੰ ਆਪਣੇ ਕੇਸ ਦੇ ਸਮਰਥਨ ਲਈ ਲੋੜੀਂਦੇ ਸਬੂਤ ਇਕੱਠੇ ਕਰਨ ਤੋਂ ਰੋਕਦਾ ਹੈ। ਵੈਸਟਜੈਟ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਸੀਟੀਏ ਦਾ ਆਨਲਾਈਨ ਟੂਲ ਫਲਾਈਟ ਨੰਬਰ, ਮਿਤੀ, ਕੀ ਦੇਰੀ ਕੈਰੀਅਰ ਦੇ ਨਿਯੰਤਰਣ ਵਿੱਚ ਸੀ ਅਤੇ ਜੇਕਰ ਏਅਰਲਾਈਨ ਨੂੰ ਮੁਆਵਜ਼ੇ ਦਾ ਭੁਗਤਾਨ ਕਰਨ ਦਾ ਆਦੇਸ਼ ਦਿੱਤਾ ਗਿਆ ਸੀ, ਅਜਿਹੇ ਨਿਯਮਾਂ ਤੇ ਚੁਣੇ ਗਏ ਡੇਟਾ ਨੂੰ ਸੂਚੀਬੱਧ ਕਰਦਾ ਹੈ। ਸੀਟੀਏ ਦੇ ਰੈਗੂਲੇਟਰੀ ਮਾਮਲਿਆਂ ਦੇ ਡਾਇਰੈਕਟਰ ਜਨਰਲ ਟੌਮ ਓਮਨ ਨੇ ਕਿਹਾ ਕਿ ਰੱਖਣ ਦਾ ਬਿੰਦੂ ਇਹ ਖਾਸ ਜਾਣਕਾਰੀ ਬਾਹਰ ਕੱਢਣ ਲਈ ਹੈ ਤਾਂ ਕਿ ਕੋਈ ਹੋਰ ਯਾਤਰੀ ਇਹ ਕਹਿ ਸਕੇ, ਠੀਕ ਹੈ, ਮੈਂ ਵੀ ਇਸ ਫਲਾਈਟ ਤੇ ਸੀ, ਕਿ ਮੁਆਵਜ਼ੇ ਦਾ ਹੁਕਮ ਦਿੱਤਾ ਗਿਆ ਸੀ। ਇਹ ਯਾਤਰੀਆਂ ਲਈ ਸੰਬੰਧਿਤ ਜਾਣਕਾਰੀ ਹੈ। ਸੀਟੀਏ ਸ਼ਿਕਾਇਤਾਂ ਦੀ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਅਤੇ ਤੇਜ਼ ਕਰਨ ਲਈ ਪਿਛਲੇ ਸਾਲ ਵਿਧਾਨਕ ਤਬਦੀਲੀਆਂ ਦੇ ਕਾਰਨ ਪੂਰੇ ਫੈਸਲੇ ਹੁਣ ਤਾਂ ਹੀ ਜਨਤਕ ਕੀਤੇ ਜਾਂਦੇ ਨੇ ਜੇਕਰ ਯਾਤਰੀ ਅਤੇ ਏਅਰਲਾਈਨ ਦੋਵੇਂ ਸਹਿਮਤ ਹੋਣ। ਸੀਟੀਏ ਦਾ ਕਹਿਣਾ ਹੈ ਕਿ ਅਜੇ ਤੱਕ ਕੋਈ ਅਜਿਹਾ ਮਾਮਲਾ ਨਹੀਂ ਆਇਆ ਜਿੱਥੇ ਦੋਵੇਂ ਧਿਰਾਂ ਜਨਤਕ ਤੌਰ ਤੇ ਜਾਣ ਲਈ ਸਹਿਮਤ ਹੋਈਆਂ ਹੋਣ। ਨਵੇਂ ਨਿਯਮ ਯਾਤਰੀਆਂ ਨੂੰ ਸੀਟੀਏ ਫੈਸਲਿਆਂ ਵਿੱਚ ਜ਼ਿਆਦਾਤਰ ਵੇਰਵਿਆਂ ਬਾਰੇ ਜਨਤਕ ਤੌਰ ਤੇ ਬੋਲਣ ਤੋਂ ਵੀ ਰੋਕ ਰਹੇ ਨੇ। ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਅਧਿਕਾਰੀਆਂ ਨੇ ਦਿੱਤੀ ਜਾਣਕਾਰੀ, ਕੁਝ ਨਿਵਾਸੀ ਬ੍ਰਿਟਿਸ਼ ਕੋਲੰਬੀਆ ਦੀ ਜੰਗਲੀ ਅੱਗ ਦੇ ਅਮਲੇ ਦੇ ਕੰਮਾਂ 'ਚ ਪਾ ਰਹੇ ਵਿਘਨ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵਾਈਲਡ ਫਾਇਰ ਤੋਂ ਨਿਕਾਸੀ ਦੇ ਆਦੇਸ਼ਾਂ ਦਾ ਵਿਸਥਾਰ, ਵਾਈਲਡ ਫਾਇਰ ਸਰਵਿਸ ਸੂਬੇ ਭਰ ਦੇ ਵਿੱਚ ਸਰਗਰਮ। Seasonal Layoff ਲਈ ਤਿਆਰੀ ਕਰ ਰਹੇ ਰੁਜ਼ਗਾਰਦਾਤਾ, ਮਾਹਿਰਾਂ ਨੇ ਕਿਹਾ ਕਰਮਚਾਰੀਆਂ ਦੀ ਸਹਿਮਤੀ ਦੀ ਵੀ ਲੋੜ। ਭਾਰਤੀ ਵਿਦਿਆਰਥੀਆਂ ਦੇ ਨਾਲ ਵਿਤਕਰਾ ਕਰ ਰਹੀ ਕੈਨੇਡਾ ਸਰਕਾਰ, ਨਹੀਂ ਦਿੱਤੇ ਜਾ ਰਹੇ ਵੀਜ਼ੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।